ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਹੋ ਚੁੱਕਿਆ ਜੀ 23 ਨਵੰਬਰ 2025 ਤੇ ਆਪਾਂ ਚੱਲਿਆਂਗੇ ਮਾਸਤੂਆਣਾ ਸਾਹਿਬ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਮਨਾਇਆ ਜਾ ਰਿਹਾ ਹੈਗਾ ਤੇ ਆਪਣੇ ਪਿੰਡੋਂ ਬੱਸ ਵੀ ਗਈ ਹੈਗੀ। ਆਪਾਂ ਜਾਵਾਂਗੇ ਗੱਡੀ ਨਹੀਂ, ਮੋਟਰਸਾਈਕਲ ਲੈ ਕੇ ਜਾਵਾਂਗੇ ਜੀ। ਤੇ ਮੈਂ ਤੇ ਮੇਰੀ ਮਾਤਾ ਜਾ ਰਹੇ ਹਾਂਗੇ ਤੇ ਆਪਾਂ ਚੱਲ ਕੇ ਜਿਹੜੇ ਜਿਹੜੇ ਵੀ ਆਪਣੇ ਨਾਲ ਜੁੜੇ ਹੋਏ ਨੇ ਵੀਰ, ਆਪਾਂ ਉਹਨਾਂ ਦੇ ਜ਼ਰੂਰ ਸੰਗਤਾਂ ਦੇ ਦਰਸ਼ਨ ਕਰਵਾਵਾਂਗੇ, ਨਾਲੇ ਗੁਰਦੁਆਰਾ ਸਾਹਿਬ ਦੇ। ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਜੀ, ਆਪਾਂ ਨੂੰ ਨਾ ਧਾਰਮਿਕ ਸਥਾਨਾਂ 'ਤੇ ਵੱਧ ਤੋਂ ਵੱਧ ਜ਼ਰੂਰਤ ਹੁੰਦੀ ਹੈ ਸੰਗਤ ਦੀ, ਹੈ ਨਾ, ਤੇ ਪਹੁੰਚਣਾ ਚਾਹੀਦਾ, ਮਹਾਰਾਜ ਜੀ ਨਾਲ ਜੁੜਨਾ ਵੀ ਚਾਹੀਦਾ। ਤੇ ਚਲੋ ਜੀ ਚੱਲਦੇ ਆਪਾਂ, ਚੱਲ ਕੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਲਓ ਜੀ, ਇਹ ਆ ਗਿਆ ਐਂਟਰੀ ਗੇਟ ਮਾਸਤੂਆਣਾ ਸਾਹਿਬ ਦਾ। ਲਓ ਜੀ, ਆਪਾਂ ਪਹੁੰਚ ਗਏ ਮਾਸਤੂਆਣਾ ਸਾਹਿਬ। ਸੰਗਤ ਬਹੁਤ ਜ਼ਿਆਦਾ ਪਹੁੰਚੀ ਹੋਈ ਆ, ਕਰਵਾਉਣੇ ਤੁਹਾਨੂੰ ਦਰਸ਼ਨ। ਲਓ ਜੀ, ਇਹ ਦਰਸ਼ਨੀ ਡਿਉਢੀ ਗੇਟ ਆ ਤੇ ਆਹ ਸੰਗਤ ਆਈ ਹੋਈ ਆ ਸਾਰੀ।
ਤੇ ਇਤਨਾ ਵੱਡਾ ਵਿਸ਼ਾਲ ਇਕੱਠ ਹਾਲੇ ਸਿਰਫ 10, 10:45 ਵਜੇ ਨੇ।
ਲਓ ਜੀ, ਸੰਗਤ ਪੂਰੀ ਫੁੱਲ ਪਹੁੰਚੀ ਹੋਈ ਆ ਮਾਸਤੂਆਣਾ ਸਾਹਿਬ।
ਉਹਨਾਂ ਦੇ ਬਾਰੇ
ਇਹ ਦਰਬਾਰ ਸਾਹਿਬ, ਕਰਵਾਉਣੇ ਤੁਹਾਨੂੰ ਦਰਸ਼ਨ।
ਸਾਡੇ ਸ਼ਹੀਦ ਨਹੀਂ ਹੈਗੇ। ਹਰ ਕੌਮ ਦੇ ਵਿੱਚ ਸ਼ਹੀਦਾਂ ਦਾ ਆਪਣਾ ਸਨਮਾਨ ਹੁੰਦਾ ਹੈ, ਸਤਿਕਾਰ ਹੁੰਦਾ ਹੈ। ਹਰ ਕੌਮ ਦੇ ਆਪਣੇ ਸ਼ਹੀਦ ਹੁੰਦੇ ਨੇ। ਹਰ ਕੌਮ
ਲਓ ਜੀ, ਇਹ ਨਿਹੰਗ ਸਿੰਘ ਜਥਾ ਪਹੁੰਚਿਆ, ਬੱਚੇ ਵੀ ਨੇ ਵਿੱਚ ਤੇ ਨਿਹੰਗ ਸਿੰਘ ਬਾਣਿਆਂ 'ਚ ਕਿੰਨੇ ਸੋਹਣੇ ਲੱਗਦੇ ਨੇ। ਆਹ ਤੁਹਾਨੂੰ ਵੀ ਕਰਵਾ ਦਈਏ ਦਰਸ਼ਨ ਜੀ। ਫੌਜਾਂ ਤਿਆਰ ਬਰ ਤਿਆਰ ਨੇ। ਗੁਰਦੁਆਰਾ ਗੁਰੂ ਸਾਹਿਬ ਸਾਹਿਬ ਮਾਸਤੂਆਣਾ। ਲਓ ਜੀ, ਇੱਧਰ ਸਾਰੀ ਇਹ ਦੇਗ ਕਰਾਉਣ ਵਾਲੀ ਸੰਗਤ ਆ।
ਆਪਣੀ ਕਿਰਪਾ ਕਰੋ ਗੁਰ ਪੂਰੇ, ਆਪੇ ਲਹਿਓ ਮਿਲਾਏ ਹਮਰੋ। ਗੁਰ ਨਾਮ ਹੋਇ ਤਾਂ ਨਾਨਕ ਪਾਰ ਨ ਜਾਈ। ਮੁਰਾਰ ਮਹੱਲਾ ਚੌਥਾ। ਘਰ ਪੜਤਾਲ ਕਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਅਰਜਨ ਬੋਲ ਸ੍ਰੀ ਰਾਮ ਨਾਮ ਰਹਾਉ। ਹਸਨ ਪੰਜੋ ਹਾਰ, ਹਸਨ ਜੋ ਹਾਰ, ਲਾਗਤ ਨਹੀਂ ਕੋ ਜਾਤ ਬੋਲ। ਬੋਲਤ ਰਹੇ ਰਾਤੀ ਹੋਨ ਕਰ ਹਰ ਕੀ ਘੋਰ। ਜੋ ਬੋਲਤ ਹੈ ਫਕੇ ਉਸਕੋ ਨਾ ਕਰ। ਸ਼ਬਦ ਜੋ ਨਾਮ ਜਾਣਾ ਗਾਈ। ਰਾਮ ਰਾਮ ਬੋਲ ਬੋਲ, ਹੋਇ ਤੇ ਵਡਭਾਗੀ। ਹਰ ਕਾ ਪੰਥ ਤਾਵੈ ਹਉ, ਤਾ ਕੈ ਪਾਏ ਲਾਗੀ ਰਹਾਉ। ਹਰ
ਲੋ ਜੀ, ਆਪਣੇ ਸਰੋਵਰ ਸਾਹਿਬ ਤੇ ਵੀ ਪੰਜ ਇਸ਼ਨਾਨਾ ਕਰ ਲਿਆ ਤੇ ਸੰਗਤਾਂ ਕਰੀ ਜਾ ਰਹੀਆਂ ਨੇ ਪੰਜ ਇਸ਼ਨਾਨੇ। ਬਹੁਤ ਸੰਗਤ ਪਹੁੰਚੀ ਹੋਈ ਆ। ਲੋ ਜੀ, ਮਾਈਆਂ ਪੰਜ ਇਸ਼ਨਾਨੇ ਕਰਦੀਆਂ ਨੇ। ਲੋ ਜੀ, ਆਪਾਂ ਨੇ ਪੰਜ ਇਸ਼ਨਾਨਾ ਕਰ ਲਿਆ ਤੇ ਇਹ ਆ ਗਈ ਆਪਣੀ ਮਾਤਾ ਦੀ ਵਾਰੀ। ਹੁਣ ਇਹ ਵੀ ਕਰਨ ਲੱਗੇਗੀ ਪੰਜ ਇਸ਼ਨਾਨੇ, ਹੱਥ ਮੂੰਹ ਇਸ਼ਨਾਨ ਕਰ ਰਹੀ ਹੈਗੀ। ਤੇ ਲੋ ਜੀ, ਮਾਤਾ ਨੂੰ ਮੈਂ ਚੱਲ ਕਰ ਲੈਂਦੇ। ਅੱਜ ਇਹ ਕਹਿੰਦੀ ਮੈਂ ਮਾਸਤੂਆਣਾ ਸਾਹਿਬ ਜਾਣਾ ਹੀ ਜਾਣਾ ਗਾ। ਤੇ ਫਿਰ ਆਪਾਂ ਮਾਤਾ ਨੂੰ ਲੈ ਆਏ ਤੇ ਮੈਂ ਕਿਹਾ ਚਲੋ ਜੀ, ਜ਼ਰੂਰ ਦਰਸ਼ਨ ਕਰਵਾ ਕੇ ਲਿਆਈਏ, ਜੇ ਤੇਰਾ ਦਿਲ ਕਰਦਾ ਨਾ ਮਾਤਾ। ਤੇ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਜੀ ਇਹ ਮਾਸਤੂਆਣਾ ਸਾਹਿਬ ਵਿਖੇ। ਤੇ ਭਾਈ ਦਿਆਲਾ ਜੀ, ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਜੀ ਦੀ ਸ਼ਹੀਦੀ ਨੂੰ ਸਮਰਪਿਤ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਜੀ।
ਲਓ ਜੀ, ਇੱਧਰ ਵੀ ਖਰਬੂਜ਼ਾ।
ਉਧਰ ਦੇਖੋ ਹਨਾ ਕੀ
ਇੱਧਰ ਵਿਆਹ ਹੋਈ ਜਾ ਰਿਹਾ ਜੀ ਕਿਸੇ ਦਾ।
ਵੀਰ ਜੀ, ਇੱਧਰ ਹੋ ਜਾਓ, ਸੰਗਤ ਇੱਧਰ ਦੀ ਮੱਥਾ ਟੇਕੋ ਮਾੜਾ ਜਿਹਾ, ਇੱਧਰ ਹੋ।
ਠੀਕ ਆ। ਲਓ ਜੀ, ਗੁਰਦੁਆਰਾ ਅਕਾਲ ਬੁੰਗਾ ਮਾਸਤੂਆਣਾ ਸਾਹਿਬ।
ਸਵਾਲੀਆ ਸਿੱਕਾ ਪਾ ਦਿੱਤਾ ਨਾਲ। ਸਭ ਤੋਂ ਵੱਡੇ ਭਾਗ ਸਿੱਖਾਂ ਕੇ, ਕਿਹਨਾਂ ਦੇ, ਕਿਹੜੇ ਗੁਰਸਿੱਖਾਂ ਦੇ?
ਕਰਵਾਉਣੇ ਤੁਹਾਨੂੰ ਇੱਧਰ ਵੀ ਚੱਲ ਕੇ ਦਰਸ਼ਨ।
ਜੋ ਗੁਰ ਚਰਣੀ ਸਿੱਖ ਪੜਤਿਆ।
ਇੱਧਰ ਆਪਾਂ ਆਏ ਨਹੀਂ ਸੀ ਕਦੇ, ਫਸਟ ਗੇਰ ਹੀ ਆਏਗੇ।
ਜਿਹੜਾ ਗੁਰੂ ਕਾ ਸਿੱਖ ਗੁਰੂ ਦੇ ਚਰਨਾਂ ਨਾਲ ਜੁੜਦਾ ਹੈ। ਸੋ ਆਪ ਉਹਨਾਂ ਗੁਰਸਿੱਖਾਂ ਵਿੱਚੋਂ ਹੋ ਜਿਨ੍ਹਾਂ ਨੇ ਸਹਿਜ ਪਾਠ ਅੱਜ ਸੰਪੂਰਨ ਕਰ ਰਹੇ ਹੋ, ਜਾਂ ਜਿਹੜੇ ਸਹਿਜ
ਚੱਲ ਮੰਮੀ।
ਵੈਸੇ ਚੜਾਈ
ਪਾਠ ਦੇ ਚੱਲ ਰਹੇ ਹੋ, ਜਿਹੜੇ
ਹੈਂ ਹੈਗਾ
ਤੇ ਚੜਾ ਲਈਏ, 100 ਰੁਪਏ ਤਾਂ
ਸਹਿਜ ਪਾਠ ਕਰਨਗੇ,
ਚੜਾ
ਲੱਗੂ ਮੱਥੇ ਦਾ।
ਉਹਨਾਂ ਤੋਂ ਵੱਡੇ ਭਾਗ ਦਾ ਇਹ ਬਹੁਤ ਭਾਗ ਸਭ ਤੋਂ ਵੱਡੇ ਭਾਗ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਰਮਾਤਮਾ ਵਾਹਿਗੁਰੂ ਜੀ ਅੰਮ੍ਰਿਤ ਬੋਲ ਹਨ।
ਕੋਈ ਨਾ।
ਭਾਵੇਂ ਸਤਿਗੁਰਾਂ ਦੇ ਰਾਹੀਂ ਇਸ ਸੰਸਾਰ ਦੀ ਗੁਰਬਾਣੀ ਪ੍ਰਗਟ ਹੋਈ ਹੈ, ਪਰ ਜਿਨ੍ਹਾਂ ਸਤਿਗੁਰਾਂ ਦੇ ਰਾਹੀਂ ਗੁਰਬਾਣੀ ਇਸ ਸੰਸਾਰ 'ਤੇ ਪ੍ਰਗਟ ਹੋਈ, ਉਹਨਾਂ ਨੇ ਇਹ ਨਹੀਂ ਕਹਿ ਕੇ ਬਾਣੀ ਕਰਨੀ ਹੈ। ਸਤਿਗੁਰਾਂ ਨੇ ਇਹ ਕਹਿ ਕੇ ਗੁਰਬਾਣੀ ਪ੍ਰਗਟ ਹੋਈ ਹੈ। ਜੈਸੇ ਆਵੇ ਪ੍ਰਭੂ ਕੀ ਬਾਣੀ, ਤੈਸਾ ਕਰੀ ਗਿਆਨ ਮਿਲਾਓ। ਇਸ ਤਰ੍ਹਾਂ।
ਇੱਧਰ ਲੰਗਰ ਚੱਲ ਰਿਹਾ। ਲਓ ਜੀ, ਮਾਸਤੂਆਣਾ ਸਾਹਿਬ ਪਹੁੰਚੇ ਹੋਏ ਆਂਗੇ ਤੇ ਮਾਤਾਵਾਂ ਆਪਣੀਆਂ ਲੰਗਰ ਤਿਆਰ ਕਰ ਰਹੀਆਂ ਨੇ, ਪੁਰਾਣੀਆਂ ਬੀਬੀਆਂ ਆਪਣੀਆਂ ਸਾਰੀਆਂ। ਲੰਗਰ ਤਿਆਰ ਹੋ ਰਿਹਾ ਮਾਤਾਵਾਂ ਵੱਲੋਂ। ਲਓ ਜੀ, ਬੀਬੀਆਂ ਪ੍ਰਸਾਦਾ ਪਾਣੀ ਤਿਆਰ ਕਰੀ ਜਾ ਰਹੀਆਂ ਨੇਗੀਆਂ।
ਰਾਹ ਬੜਾ ਲੰਬਾ, ਕਿਲ੍ਹਾ ਬੜਾ ਲੰਮਾ ਤੇ ਰਾਹ ਬੜਾ ਦੂਰ ਹੈ। ਪਾਣੀ ਵੀ ਪੀਂਦੇ ਹੋਣਗੇ, ਆਰਾਮ ਵੀ ਕਰਦੇ ਹੋਣਗੇ, ਰਾਤਾਂ ਵੀ ਕੱਟੀਆਂ ਰਾਹ 'ਚ। ਤਲਾਵੜੀ ਵਿੱਚ ਵੀ ਇੱਕ ਰਾਤ ਕੱਟੀ ਭਾਈ ਦੇਵਾ ਜੀ ਦੇ ਘਰ, ਜਿਹੜੇ ਦਰਬਾਰ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਸੇਵਾ ਕਰਦੇ ਸੀ।
ਸੇਵਾ ਪੂਰੀ ਫੁੱਲ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਜੀ ਮਾਤਾ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ।
ਉਹਨਾਂ ਨੇ ਤਿਆਰੀ ਕੀਤੀ।
ਭਾਈ ਮਤੀ ਦਾਸ ਜੀ, ਭਾਈ ਭਾਈ ਦਿਆਲਾ ਜੀ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ।
ਭਾਈ ਜੈਤਾ ਜੀ ਨੇ ਉੱਥੇ ਰੱਖਿਆ ਤੇ ਭਾਈ ਦੇਵਾ ਰਾਮ ਜੀ ਸਾਰੀ ਰਾਤ ਉਹ ਗੁਰੂ ਜੀ ਦੇ ਸੀਸ ਦੀਆਂ
ਲਓ ਜੀ, ਵੀਰਾਂ ਵੱਲੋਂ ਜਲ ਪਾਣੀ ਦੀ ਸੇਵਾ ਲਾਈ ਗਈ ਆ ਤੇ ਇੱਧਰ ਨਾਲ ਹੀ ਖੂਨਦਾਨ ਕੈਂਪ ਵੀ ਲਾਇਆ ਗਿਆ।
ਇਹ ਪਾਪ ਹੈ, ਇਹ ਅਸੰਭਵ।
ਲਓ ਜੀ, ਇੱਧਰ
ਇਹ ਮਨੁੱਖੀ ਅਧਿਕਾਰ ਤੇ
ਖੂਨਦਾਨ ਕੈਂਪ ਲਗਾਇਆ ਗਿਆ ਗਾ। ਬਜ਼ੁਰਗ ਵੀਰ ਦੇਈ ਜਾ ਰਹੇ ਨੇ ਖੂਨਦਾਨ ਕੈਂਪ।
ਸਿੱਖ ਜੰਮਦਾ ਦੂਜੇ ਲਈ।
ਆਜੋ ਜੀ। ਲਓ ਜੀ, ਖੂਨਦਾਨ ਕੈਂਪ ਵੀ ਲੱਗਿਆ ਗਾ।
ਆਓ ਦੂਜਿਆਂ ਲਈ ਜੀਣਾ ਗੁਰੂ ਸਾਹਿਬ ਜੀ ਦੇ ਇਤਿਹਾਸ ਤੋਂ, ਸ਼ਹਾਦਤ ਤੋਂ ਤੇ ਆਪਾਂ ਪ੍ਰੇਰਨਾ ਲਈ।
ਸੇਵਾ ਸਭ ਤੋਂ ਵੱਡੀ ਸੇਵਾ ਤਾਂ ਖੂਨਦਾਨ ਦੀ ਸੇਵਾ।
ਇੱਕ ਹੁੰਦੀ ਆ ਬੇਸਿਕ ਹਿਸਟਰੀ।
ਲਓ ਜੀ, ਸੰਗਤ ਬਹੁਤ ਪਹੁੰਚੀ ਹੋਈ ਆ ਮਾਸਤੂਆਣਾ
ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਕਾਲਜ ਕੌਂਸਲ।
ਹਰ ਜਗ੍ਹਾ ਤੇ ਹੀ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ ਵੀਰਾਂ ਵੱਲੋਂ, ਸੇਵਾ ਪੂਰੀ ਫੁੱਲ ਲਾਈ ਹੋਈ ਆ ਮਾਸਤੂਆਣਾ ਸਾਹਿਬ।
ਜਦ ਤੱਕ ਦਿਲ ਧੜਕਦਾ ਹੈ, ਪੈਰ ਦੇ
ਲਓ ਜੀ, ਇਹ ਆ ਗਿਆ ਸਾਹਮਣੇ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ।
ਆਈਬਰੋ, ਸਾਰਾ ਕੁਝ ਵਿੱਚ ਆਉਂਦਾ ਜੀ। ਇਹ ਸਿੱਖੀ ਸਿਦਕ ਕੇਸਾਂ ਕਵਾਸਾਂ ਦੇ ਸਿਦਕ ਦਾ ਧਰਮ ਹੈ।
ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਸੰਗਤ ਤਾਂ ਪੂਰੀ ਫੁੱਲ ਪਹੁੰਚੀ ਹੋਈ ਹੈ ਜੀ।
ਕੋਈ ਧਨ ਦਾ ਦੇਖਦਾ ਹੈ ਵੀ ਇਹਦੇ ਕੋਲ ਧਨ ਹੈ, ਨਹੀਂ ਹੈ। ਕੋਈ ਰਿਸ਼ਤਾ ਜੋੜਦਾ ਹੈ, ਨਹੀਂ ਹੈ। ਸੱਜਣਾ, ਜਿਹਨੂੰ ਤੂੰ ਆਪਦਾ, ਜਿਹਨੇ ਨੂੰ ਆਪਦੇ ਮੋਢੇ ਤੇ ਅਰਥੀ ਚੁੱਕੀ ਹੈ, ਮੁਰਦਿਆਂ ਨੂੰ ਲੈ ਕੇ ਗਿਆ ਸੋ ਪਿਆਰ।
ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਕੂੜ ਲੜਤ ਕੂੜ ਨਾਰੀ ਕੂੜ ਵੇਸਨਹਾਰ।
ਠੀਕ ਹੈ, ਭਾਈ ਰਾਜਾ ਵੀ ਕੂੜ ਹੈ, ਇਹ ਸਾਰਾ ਸੰਸਾਰ ਵੀ ਕੂੜ ਹੈ, ਜਿਹਦਾ ਲੈਣਾ ਹੈ, ਉਹ ਵੀ ਕੂੜ ਹੈ। ਕੂੜ ਲੜਤ ਕੂੜ ਕਪਾਹ, ਕੂੜ
ਕੀਜੈ ਦੋਸਤੀ।
ਗੁਰੂ ਜੀ ਦਾ ਮਹਾਨ
ये दुनिया के लोगों, ਮੇਰੇ ਸਤਿਗੁਰੂ ਨੇ ਪ੍ਰਾਣੀ ਤੂੰ ਆਇਓ ਰਾਮ ਦਾ ਰੈਣ। ਜਿਨ੍ਹਾਂ ਦੇ ਅੰਦਰ ਪ੍ਰਾਣ ਚੱਲਦੇ ਨੇ, ਮੇਰੇ ਸਤਿਗੁਰੂ ਕਹਿੰਦੇ, ਉਹ ਅੱਜ ਮੇਰੇ ਸਤਿਗੁਰੂ ਦੀ ਗੋਦ ਵਿੱਚ ਬੜੇ ਹੀ ਗੁਰਮੁਖ ਪਿਆਰੇ ਵਿਦਵਾਨ, ਸਾਰੀ ਮੈਨੇਜਮੈਂਟ, ਸਾਡੇ ਅਕਾਲ ਕਾਲਜ ਦੇ ਮੁਖੀ ਸੇਵਾਦਾਰ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖਹਿਰਾ ਸਾਹਿਬ, ਸਾਰੀ ਮੈਨੇਜਮੈਂਟ ਦੇ ਨਾਲ ਕਿਉਂ ਇੱਕ ਪਿਆਰਾ
ਲਓ ਜੀ, ਆਪਾਂ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰ ਆਏ ਤੇ ਤੁਹਾਨੂੰ ਵੀ ਕਰਵਾਤੇ ਤੇ ਇਕੱਲਾ ਆਹ ਗੁਰੂ ਘਰ ਰਹਿ ਗਿਆ ਸੀਗਾ ਤੇ ਇਹਦੇ ਵੀ ਕਰ ਲਓ ਦਰਸ਼ਨ। ਲਓ ਜੀ, ਲੱਸੀਆਂ ਦੇਖੋ ਕਿੰਨੀਆਂ ਫਿਰਦੀਆਂ ਨੇ ਵਿੱਚ। ਲਓ ਜੀ, ਮਾਸਤੂਆਣਾ ਸਾਹਿਬ ਪਹੁੰਚੇ ਹੋਏ ਹੈਗੇ 350 ਸਾਲਾ ਸ਼ਹੀਦੀ ਸ਼ਤਾਬਦੀ ਤੇ, ਤੇ ਸੰਗਤ ਦਾ ਇਕੱਠ ਦੇਖੋ ਜੀ।
ਜੋ ਉਪਜਿਓ ਸੋ ਬਿਨਸ ਹੈ, ਪਰੋ ਚਿਤ ਕਿਉ ਬੰਧਨ ਪਰੇ, ਕਛੁ ਨਾ ਹੋਤ ਉਪਾਇ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਸੰਗ ਸਖਾ ਨਾਮ ਰਹਿਓ ਸਾਧੂ ਰਹਿਓ ਗੁਰ ਗੋਬਿੰਦ ਏ ਜਗ ਰਾਮ ਨਾਮ ਗੁਰ ਜਾ ਕੈ ਸੰਕਟ ਨਹੀਂ ਹੋਏ।
ਸਿਮਰਤ ਸੰਕਟ ਮਿਟੈ।
ਮੁੰਦਾਵਣੀ ਮਹਲਾ ਪੰਜਵਾਂ। ਆਰ ਵਿੱਚ ਤਿੰਨ ਵਸਤੂ ਪਈਓ ਸਭ ਸੰਤੋਖ ਵਿਚਾਰੋ। ਅੰਗੁਰ ਨਾਮ
ਬੋਲਣਾ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਮਾਲਾ ਰਾਗ ਪ੍ਰਪੰਚ ਪੰਜ ਲਾਖਾਂ ਆਖਾਂ ਰਾਮ ਕਾ ਰੋਵੈ ਕਰਹੀ, ਪ੍ਰਤੂ ਭੈਰਵੀ ਬਿਲਾਵਲੀ, ਪੁੰਨ ਆਕੀ ਗਾਵੈ ਬੰਜਲੀ, ਪੁੰਨ ਸਲੀਪੀ ਕੀ ਭਈ ਬਾਰੀ, ਇਹ ਭੈਰਵ ਕੀ ਪੰਚੋ ਨਾਰੀ। ਪੰਚਮ ਹਰ ਤੁਧ ਸਾਖ ਸੁਣਾਵੈ, ਮਨ ਗਾਇਨ ਤਨ ਬਾਲ ਬਜਾਵੈ। ਵੰਤ ਬਲਾਵਲ ਗਾਵਈ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ, ਗਾਵੈ ਗਾਇਨ ਪਾਤਰ। ਦੁਤੀਆ ਮਾਤਾ ਸਭਾ ਵਾਪੈ, ਸੰਗ ਰਾਗਨੀ ਪੰਚੋ ਥਾਪੈ। ਗੋਂਡ ਕਰਿਆ ਦੇਵ ਗੰਧਾਰੀ, ਗੰਧਾਰੀ ਸੀਹਤੀ ਵਿਚਾਰੀ। ਧਨਾਸਰੀ ਪੰਚੋ ਗਾਈ, ਮਾਲ ਰਾਗ ਕੋ ਸਤਸੰਗ ਗਾਈ। ਮਾਰੂ ਮਸਤ ਅੰਗ ਮੇ ਵਾਰਾ, ਭਗਵ ਜਨ ਕੋ ਸਤਿ ਉਧਾਰਾ। ਹਉ ਕੋ ਕੌਰ ਮਧ ਗਾਏ, ਅਸ਼ਟ ਨਾਰ ਕੋ ਸਤਸੰਗ ਗਾਏ। ਪੁਨ ਆਇਓ ਹਿੰਦੋਲ, ਪੰਚ ਨਾਰ ਸੰਗ ਅਸ਼ਟ ਸੁਤ, ਉਠੈ ਤਾਨ ਕਲੋਲ, ਗਾਇਨ ਤਾਰ ਬਿਲਾਵਲੀ, ਦੇਹ ਰੰਗੀ ਦੇਵ ਕਰਿਆ, ਬਸੰਤੀ ਸੰਦੂਰ ਸਵਾਰੀ। ਸਰਸਰੀ ਲੈ ਭਾਜਾ, ਸੰਗ ਲਾਈ ਪੰਚ ਆਵਾਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮਗਲਨ ਸਵਾਏ। ਸਰਸ ਬਾਨੋ ਆਏ ਵਿਨੋਦਾ, ਗਾਵੈ ਸਰਸ ਬਸੰਤ ਕੁਮੋਦਾ। ਅਸ਼ਟ ਪੁੱਤਰ ਮੈਂ ਕਹੇ ਸੁਣਾਏ, ਪੁੰਨ ਆਈ ਦੀਪਕ ਕੀ ਹਾਰ। ਅਸ਼ਟ ਪੁੱਤਰ ਦੀਪਕ ਕੀ ਜਾਣਾ, ਸਭ ਮਿਲ ਸ੍ਰੀ ਰਾਗ ਵੈ ਗਾਵੈ। ਪਾਂਚੋ ਸੰਗ ਬਰੰਗਨ ਲਾਵੈ। ਬੈਰਾਗੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਇਹ ਆਸੈ ਸਿੰਧਵੀ ਅਲਾਪੀ, ਸ੍ਰੀ ਰਾਗ ਸਿਉ ਪੰਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੋਂਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨ ਗੁਣੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਉ ਪੰਚਲ ਕੀਨੀ। ਪੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਅਟ ਔ ਜਲ ਧਾਰਾ। ਪੁਨ ਗਾਵੈ ਸ਼ੰਕਰ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਅਸ਼ਟ ਰਾਗ ਉਨ ਗਾਵੇ, ਸੰਗ ਰਾਗਨੀ ਕੀ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰ। ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ।
ਬੋਲਣਾ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੇਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇ ਚਲਾਏ ਤੇਗ ਵਾਹੇ ਦੇ ਕੇ ਅੰਡ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਭਾਈ ਮਤੀ ਦਾਸ, ਭਾਈ ਸਤੀ ਦਾਸ ਕੀ ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਬੋ ਚਾਹਿਓ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਹਿੰਗੇ, ਖੁਆਰ ਹੋਏ ਸਭ ਮਿਲਹਿੰਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਹਰ ਜਪਨ ਜਪ ਲੋ ਚੁਲ ਜਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋ ਚੁਲ ਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ।
ਸਟਾਲਾਂ ਲੱਗੀਆਂ ਹੋਈਆਂ ਨੇ।
ਬਾ ਹੁਣ ਆਪਾਂ ਚੱਲਦੇ ਹਾਂ।
ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੀਂ ਸ਼ਹੀਦੀ ਪੁਰਬ ਨੂੰ।
ਲਓ ਜੀ, ਅੱਜ ਇੱਥੇ ਮਾਸਤੂਆਣਾ ਸਾਹਿਬ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤੇ ਲੱਖਾਂ ਦੁਨੀਆ ਪਹੁੰਚੀ ਸੀਗੀ। ਤੇ ਚਲੋ ਵਧੀਆ ਗੱਲ ਆ, ਪਹੁੰਚਣਾ ਵੀ ਚਾਹੀਦਾ ਜੀ। ਤੇ ਹੁਣ ਆਪਾਂ ਟਾਈਮ ਹੋ ਗਿਆ 1:30 ਦਾ, ਤੇ ਹੁਣ ਆਪਾਂ ਪਾਉਣੇ ਆ ਪਿੰਡ ਨੂੰ ਵਾਪਸੀ ਚੱਲਦੇ। ਬਹੁਤ ਜ਼ਿਆਦਾ ਸੰਗਤ ਪਹੁੰਚੀ ਸੀ ਜੀ, ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਏ ਨੇ। ਤੇ ਬਸ ਹੁਣ ਵਾਪਸੀਆਂ ਨੇ ਜੀ ਘਰਾਂ ਨੂੰ। ਤੇ ਚੱਲਦੇ ਹਾਂ, ਖੜ੍ਹਾ ਆਪਣਾ ਮੋਟਰਸਾਈਕਲ, ਤੇ ਚੱਲਦੇ ਹਾਂ ਆਪਾਂ ਮੋਟਰਸਾਈਕਲ ਤੇ। ਐਸੀ ਬੱਸ ਆਈ ਸੀਗੀ ਆਪਣੇ ਪਿੰਡੋਂ, ਤੇ ਆਪਣੇ ਪਿੰਡ ਦੀ ਸੰਗਤ ਤਾਂ ਆਪਾਂ ਨੂੰ ਮਿਲੀ ਨਹੀਂ ਹੈਗੀ। ਤੇ ਲਓ ਜੀ, ਮਾਸਤੂਆਣਾ ਸਾਹਿਬ ਤੋਂ ਪਿੰਡ ਹੇੜੀਕਿਆਂ ਨੂੰ ਪਾਉਣੇ ਆ ਚਾਲੇ।